ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਇੱਕੋ ਹੀ ਝੋਟੀ ਦਿਖਾਵਾਂਗੇ, ਬਿਲਕੁਲ ਤਾਜੀ ਸੂਈ ਆ। ਆਪਾਂ ਪਹੁੰਚੇ ਹਾਂ ਵੀਰ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ, ਤੁਸੀਂ ਸੁਣਾਓ ਮਹਾਰਾਜ?
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਭਾਜੀ ਮੇਰਾ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਦੱਸਿਓ ਹਾਂ ਝੋਟੀ ਦੇ ਬਾਰੇ।
ਝੋਟੀ ਵੀਰ ਜੀ ਇਹ ਦੂਜਾ ਸੂਆ ਜੇ, ਤੇ ਆਹ ਬੱਚਾ ਵੀਰ ਜੀ ਦਾ ਮਰ ਗਿਆ ਸਵੇਰ ਦਾ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਅੱਜ ਇਹਨੂੰ ਵੀਹ ਕੁ ਦਿਨ ਦੇ ਲਗਭਗ ਹੋ ਹੀ ਗਏ ਜੀ।
ਠੀਕ ਆ, ਕਿੰਨਾ ਦੁੱਧ ਹੈ ਇਸ ਟਾਈਮ?
ਹਾਂ, ਦੁੱਧ ਵੀਰ ਜੀ ਇਹਦੇ ਕੋਲ ਦੁੱਧ ਤੇ ਹੈਗਾ ਸੀ ਵੀਰ ਜੀ ਪੰਦਰਾਂ ਕਿਲੋ।
ਅੱਛਾ ਜੀ, ਠੀਕ ਆ,
ਹਾਂਜੀ, ਦੁੱਧ ਹੁਣ ਨਾ ਆਜੋ ਮਾੜਾ ਜਿਹਾ ਵਿਖਾ ਦਈਏ। ਆਹ ਵੇਖੋ ਇਹਦਾ ਵੀਰ ਜੀ ਲੇਵਾ ਵਿਖਾਓ, ਐ ਥਣ ਗੁੱਠ ਗੁੱਠ ਤੇ ਲੱਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਦੁੱਧ ਤੇਰੇ ਕੋਲ ਪੰਦਰਾਂ ਕਿਲੋ ਸੀ ਮੈਂ ਕੋ।
ਅੱਛਾ ਜੀ,
ਆਹ ਜਿਹੜਾ ਵੀਰ ਜੀ ਇਹਦਾ ਅਗਲਾ ਥਣ ਆ ਨਾ, ਆਹ ਵੇਖੋ, ਆਹ ਵੇਖੋ ਅਗਲਾ ਥਣ।
ਹਾਂਜੀ, ਠੀਕ ਹੈ ਜੀ।
ਧਾਰਾਂ ਆਉਂਦੀਆਂ ਦੋ ਚਾਰ ਆਉਂਦੀਆਂ ਵੀਰ ਜੀ, ਇਹਨੂੰ ਪੈ ਗਿਆ ਕਿਤੇ ਪਸਮਾ ਪਸਮੂ, ਤੇ ਇਹ ਕਰਕੇ ਵੀ ਥੋੜਾ ਜਿਹਾ ਨਾ ਥਣ ਤੇਲ ਹੋ ਗਿਆ, ਤੇਲ ਹੀ ਕਰਕੇ ਦਾਂਗੇ।
ਅੱਛਾ ਜੀ,
ਇਹ ਇੱਕ ਦੋ ਹੁੰਦੀਆਂ, ਆਪਾਂ ਗਲਤ ਗੱਲ ਨਹੀਂ ਕਰਨੀ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ। ਤੇ ਜੇ ਕੋਈ ਵੀਰ ਭਰਾ ਇਲਾਜ ਜਾ ਕੇ ਕਰ ਸਕਦਾ, ਆਪਾਂ ਤੇ ਹੁਣ ਮੰਨ ਲਓ ਘਾਟੇ ਦਾ ਦੇਣੀ ਆ, ਤੇ ਜੇ ਕੋਈ ਵੀਰ ਭਰਾ ਇਲਾਜ ਕਰ ਸਕਦਾ ਕਰ ਲੇ।
ਅੱਛਾ ਜੀ, ਠੀਕ ਹੈ, ਠੀਕ ਹੈ। ਤੁਸੀਂ ਚੌਵੀ ਥਾਂ ਚੋਕ ਲੈਂਦੇ?
ਮੈਂ ਨਾ ਚੌਵਾਂ ਥਣਾਂ ਨਾਲ ਵੀਰ ਜੀ ਆਪਾਂ ਇੱਕ ਦਿਨ ਦੋ ਦਿਨਾਂ ਦੀ ਮੈਂ ਸੂਈ ਜਿੱਦਣ ਲੈਂਦੀ, ਤੇ ਚਲੋ ਆਪਾਂ ਆਪਾਂ ਗਲਤ ਗੱਲ ਨਹੀਂ ਕਰਨੀ।
ਅੱਛਾ ਜੀ,
ਐਮ ਸੈਫਟ ਦੇ ਟੀਕੇ ਵੀ ਇਹਨੂੰ ਲੱਗੇ ਜੀ, ਤੁਹਾਨੂੰ ਵੀ ਪਤਾ ਉਹ ਅੱਠ ਨੌ ਸੌ ਰੁਪਏ ਦਾ ਟੀਕਾ ਹੁੰਦਾ ਐਮ ਸੈਫਟ।
ਅੱਛਾ ਜੀ, ਆਉਂਦਾ ਆਉਂਦਾ, ਹਾਂਜੀ, ਠੀਕ ਹੈ, ਠੀਕ ਹੈ,
ਹਾਂਜੀ, ਉਹ ਵੀ ਲੱਗੇ ਜੇ। ਤੇ ਇਹ ਵੀ ਥਣ ਦੀ ਪੂਰੀ ਤਾੜਿਆ, ਪਰ ਉਹ ਜਾ ਕੇ ਕੋਈ ਮੰਨ ਲਓ ਕੋਈ ਚੀਜ਼ ਦੇ ਕੇ ਉਹ ਕਰ ਸਕਦਾ।
ਠੀਕ ਆ। ਆ ਵੀ ਇਲਾਜ ਕਰਾ ਲਓ ਕੋਈ ਚੰਗਾ ਤੇ ਚਲੋ ਚੱਲ ਵੀ ਸਕਦਾ ਵਾ।
ਹੁਣ ਤੇ ਚੱਲਣਾ ਦੇ ਭਾਈ ਦੇਣੀ ਵੀਰ ਜੀ।
ਠੀਕ ਆ। ਇਸ ਟਾਈਮ ਦੁੱਧ ਵੀਰ ਜੀ ਕੋਲ?
ਹਾਂਜੀ ਹਾਂਜੀ। ਦੁੱਧ ਤੇਰੇ ਕੋਲ ਵੀਰ ਜੀ ਦਸ ਕਿਲੋ ਹੋਊਗਾ, ਨੌ ਕਿਲੋ, ਜਿਹੜਾ ਮਰਜ਼ੀ ਮੇਰੇ ਕੋਲ ਕੰਡੇ ਤੇ ਦੋ ਟਾਈਮ ਚਾੜ ਕੇ ਲੈ ਜੇ।
ਠੀਕ ਹੈ ਜੀ। ਤੇ
ਦੋ ਟਾਈਮ ਮੈਂ ਕੰਡੇ ਤੇ ਨੌ ਕਿਲੋ ਦੁੱਧ ਚਾੜ ਕੇ ਦਾਂਗਾ।
ਅੱਛਾ ਜੀ,
ਹਾਂਜੀ, ਸਾਢੇ ਚਾਰ ਕਿਲੋ ਸਵੇਰੇ, ਸਾਢੇ ਚਾਰ ਕਿਲੋ ਸ਼ਾਮੀ।
ਠੀਕ ਆ, ਖੋਲ ਦਿਓ ਬਾਈ ਜੀ।
ਹਾਂਜੀ, ਦੁੱਧ ਵੀਰ ਜੀ ਪੰਦਰਾਂ ਕਿਲੋ ਹੀ, ਤੁਹਾਨੂੰ ਪਤਾ ਟੀਕੇ ਟੂਕੇ ਲੱਗਦੇ ਗਰਮ, ਉਹਦੇ ਨਾਲ ਡੰਗਰ ਘਟਾ ਜਾਂਦਾ।
ਅੱਛਾ ਜੀ, ਘਟਾ ਜਾਂਦਾ।
ਹਾਂਜੀ ਹਾਂਜੀ। ਆਹ ਵੇਖੋ, ਬਾਕੀ ਨਿੱਕੇ ਸਿੰਗ ਦੀ ਝੋਟੀ ਆ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਮੋਹਰਾ ਨਸਲ ਦੀ ਆ ਗਈ ਹੈ ਝੋਟੀ।
ਹਾਂਜੀ ਹਾਂਜੀ। ਅਗਲਾ ਥਾਂ ਤੇ ਤੁਹਾਨੂੰ ਪਤਾ ਡੇਅਰੀਆਂ ਵਾਲੇ ਵੀਰ ਭਰਾ ਮੰਗਦੇ ਆ ਵੀ ਚਲੋ ਅਗਲਾ ਥਾਂ ਹੋਵੇ, ਚਲੋ ਮਹੀਂ ਪਹਾੜਾਂ ਦੇ ਜੀ।
ਹਾਂਜੀ ਹਾਂਜੀ। ਲਓ ਜੀ, ਇਸ ਟਾਈਮ ਜਿਹੜਾ ਨੌ ਲੀਟਰ ਜਿਹੜਾ ਗਰੰਟੀ ਵਾਲਾ ਦੁੱਧ ਤਿਆਰ ਆ।
ਇਹ ਘਰ ਵਾ ਵੀਰ ਵਾਸਤੇ ਵੀ ਚੰਗੀ ਆ ਤੇ ਡੇਅਰੀ ਵਾਲੇ ਵਾਸਤੇ ਵੀ ਚੰਗੀ ਆ, ਬੱਚੀ ਫੱਬੂ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਚੰਗਾ ਆ ਗਿਆ ਵਾ।
ਹਾਂਜੀ ਹਾਂਜੀ। ਲੇਵਾ ਲੂਆ ਵੇਖੋ ਕਿੱਡਾ ਸੋਹਣਾ ਲੱਗਾ, ਵੇਖੋ ਪਲੀ ਕਿੰਜ ਆ, ਦਾਣੇ ਦੀ ਪਲੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਜੀ।
ਪਿਓਰ ਵੀਰ ਜੀ ਰਾਜਸਥਾਨ ਦੀ ਝੋਟੀ, ਰਾਜਸਥਾਨ ਨੂੰ ਆਪਾਂ ਝੋਟੀ ਲੈ ਕੇ ਆਏ ਹਾਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂ
ਲਓ ਜੀ, ਚੈੱਕ ਕਰ ਸਕਦੇ ਜੀ, ਬਾਕੀ ਚਵਾਈ ਹੋਈ ਆ ਕੋਈ ਉਸ ਹਿਸਾਬ ਨਾਲ।
ਬਾਕੀ ਤੁਸੀਂ ਵੀ ਚਲੋ ਰੋਜ਼ ਵੀਡੀਓ ਬਣਾਉਂਦੇ ਜੇ, ਵੇਖੋ ਕਿੰਜ ਪਲੀ ਆ।
ਬਿਲਕੁਲ ਬਿਲਕੁਲ ਜੀ, ਜੰਮੀ ਪਲੀ ਜਿਹੜੀ ਚੰਗੀ ਆ।
ਇੰਨਾ ਪਸ਼ੂ ਤੁਹਾਨੂੰ ਪਤਾ ਇੱਧਰ ਕਿੱਥੇ ਸਾਡੇ ਪਲਦਾ, ਕੋਈ ਆ ਵੀਰ ਭਰਾ ਸੇਵਾ ਵਾਲਾ ਹੋਵੇ। ਹਾਂ ਵੇਖੋ, ਬਾਕੀ ਕੱਦ ਕਾਠ ਪੂਰੀ ਵੱਡੀ ਮੈਂ ਆ।
ਠੀਕ ਹੈ ਠੀਕ ਹੈ ਜੀ। ਲਓ ਜੀ, ਕੋਈ ਸ਼ੱਕ ਨਹੀਂ ਜੀ।
ਹਾਂਜੀ ਹਾਂਜੀ।
ਲਓ ਜੀ, ਫੇਸ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਮਾੜਾ ਮਾੜਾ ਜਿਹਾ ਐਬ ਲੱਗ ਗਿਆ ਜਿਹੜਾ ਮੈਂ ਨੂੰ ਲੱਗ ਗਿਆ ਵਾ।
ਹਾਂਜੀ ਹਾਂਜੀ। ਤੇ ਚਲੋ ਜੀ, ਬਹਾਨੇ ਦੇ ਨਾੜਾਂ ਨੂੜਾਂ ਵੀ ਜਿਹੜੀਆਂ ਹੈਗੀਆਂ ਵਾ ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਤੇ ਬਾਕੀ ਬਹਿਣੀ ਤੋਂ ਦੂਜਾ ਸਾਈਡ ਜਿਹੜਾ ਅਗਲਾ ਵਾ ਉਹਦੀ ਤਿਲ ਕਰਕੇ ਬਾਈ ਨੇ ਦੇਣੀ ਆ, ਤੇ ਥਣ ਥੁਣ ਤੁਸੀਂ ਚੈੱਕ ਕਰ ਸਕਦੇ। ਤੇ ਇਹਦਾ ਬਾਈ
ਦੁੱਧੋਂ ਵੀਰ ਜੀ ਹਜੇ ਜਿਉਂ ਜਿਉਂ ਵੀਰ ਪਾਊਗਾ ਨਾ ਇਹਨੂੰ ਰਾਸ਼ਨ, ਉਹ ਵਧਣਾ ਹੀ ਆ।
ਹਾਂਜੀ ਠੀਕ ਹੈ ਜੀ।
ਹਾਂਜੀ, ਤੇ ਮੁੱਲ ਜਾਇਜ਼ ਹੀ ਬਿਲਕੁਲ ਹੁਣ ਕਰ ਦਈਏ।
ਕੀ ਮੁੱਲ ਵੀਰ ਜੀ ਦਾ ਫਿਰ? ਅੱਛਾ ਜੀ,
ਬਾਕੀ ਵੀਰ ਜੀ ਕਿਸੇ ਦੇ ਘਰ ਜਾ ਕੇ ਪਹਾੜੇ ਦੇ ਵੀ ਮਿਲ ਸਕਦੀ ਏ, ਤੇ ਟੀਕਾ ਵੀ ਲੈ ਸਕਦੀ।
ਅੱਛਾ ਜੀ,
ਗਲਤ ਗੱਲ ਆਪਾਂ ਨਾ ਕਰਨੀ ਤੇ ਨਾ ਕਿਸੇ ਨੂੰ, ਜਿਹਨੂੰ ਵਾਰਾ ਖਾਂਦੀ ਉਹ ਲੈ ਜਾਏ, ਜਿਹਨੂੰ ਨਹੀਂ ਖਾਂਦੀ ਰਹਿਣ ਦੇ, ਗੱਲ ਗਲਤ ਨਹੀਂ ਕਰਨੀ ਆ।
ਠੀਕ ਹੈ ਠੀਕ ਹੈ। ਨਹੀਂ ਬਿਲਕੁਲ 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 ਸਹੀ ਗੱਲ ਹੈ ਜੀ।
ਬਾਕੀ ਆਪਾਂ ਦੇ ਵੀਰ ਜੀ ਇੱਕ ਇੱਕ ਗੱਲ ਠੰਡੀ ਆ, ਪਰ ਮਾੜਾ ਮੋਟਾ ਕਰੇ ਨਾ, ਬਾਕੀ ਠੰਡੀ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਠੀਕ ਹੈ ਠੀਕ।
ਹੁਣ ਟਾਈਮ ਨਹੀਂ ਨਾ ਹੋਇਆ, ਤੁਹਾਨੂੰ ਪਤਾ ਟਾਈਮ ਹੋਇਆ ਗਿਆਰਾਂ ਵਜੇ ਹਜੇ, ਸਾਢੇ ਸਾਢੇ ਗਿਆਰਾਂ।
ਹਾਂਜੀ ਹਾਂਜੀ।
ਹਾਂਜੀ, ਟਾਈਮ ਤੋਂ ਨਾ ਕਰੇ,
ਕਰ ਦਈਏ ਵੀਰ ਜੀ ਇਹਦਾ ਹਾਂ ਨਾ ਵਾਲਾ ਰੇਟ ਫਿਰ।
ਹਾਂ ਨਾ ਵਾਲਾ ਹੀ।
ਹਾਂਜੀ, ਦਿਖਾ ਦਿੰਦੇ ਆ ਜੀ।
ਬਾਕੀ ਆ ਮੜਾ ਲਾਗੇ ਤੋਂ ਖਾਇਓ ਥਣ, ਆ ਵੇਖੋ ਐ ਕੱਲਾ ਕੱਲਾ ਥਣ ਗੁੱਠ ਗੁੱਠ ਤੇ ਵੇਖ ਲਓ।
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਮਗਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ।
ਹਾਂਜੀ, ਲੇਵਾ ਵੇਖ ਲਓ, ਐ ਤਾਂ ਤੱਕ ਲੱਗਾ ਸੂਲ ਨੂੰ।
ਠੀਕ ਹੈ ਠੀਕ ਹੈ।
ਤੁਹਾਨੂੰ ਪਤਾ ਪੰਦਰਾਂ ਕਿਲੋ ਵਾਲੀ ਮੈਂ ਪੂਰੀ ਵੱਡੀ ਹੈ। ਜਦੋਂ ਕੋਈ ਇੱਥੇ ਕੈਮਰੇ 'ਚ ਮੈਨੂੰ ਨਹੀਂ ਪਤਾ ਕਾਹੀਂ ਦੀ ਲੱਗਦੀ ਕਾਹੀਂ ਦੀ ਨਹੀਂ।
ਹਾਂਜੀ,
ਇੱਥੇ ਕੋਈ ਵੀਰ ਭਰਾ ਆਏਗਾ ਦੱਸੇਗੀ ਵੀ ਮੈਂ ਹੈਗੀ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੱਸੀਏ ਵੀਰ ਜੀ ਇਹਦਾ ਫਿਰ ਰੇਟ?
ਰੇਟ ਇਹਦਾ ਬਿਲਕੁਲ ਜਾਇਜ਼ ਹੀ ਕਰਦੀ ਹੈ। ਮਾੜਾ ਗਾੜੀ ਖਲੋਈਏ,
ਅੱਗੇ ਖੜੀ ਬਾਈ ਮੜ ਜਾ।
ਆ ਵੇਖ ਸਕਦੇ, ਆ ਵੇਖਿਓ, ਮਾੜਾ ਮੋਟਾ ਕਰ ਵੀ ਸਕਦਾ।
ਉਰੇ ਆ ਨੇ ਕਿਹਾ।
ਆ ਵੇਖੋ, ਡਰਦੀ ਥੋੜੀ ਕੈਮਰੇ ਤੋਂ। ਆ ਵੇਖੋ ਵੀਰ ਜੀ,
ਠੀਕ ਹੈ ਠੀਕ ਹੈ। ਲਓ ਜੀ, ਚਵਾਈ ਚੁਈ ਤੁਸੀਂ ਚੈੱਕ ਕਰ ਸਕਦੇ ਜੀ।
ਗਾੜੀ ਖਲੋਈ ਮਾੜਾ। ਆ ਵੇਖੋ ਵੀਰ ਜੀ, ਬੱਚੇ ਕਰਕੇ ਥੋੜਾ ਜਿਹਾ ਕਰਦੀ ਵੀਰ ਜੀ। ਆ ਵੇਖੋ ਵੀਰ ਜੀ, ਲਾਗੇ ਤੋਂ ਵਿਖਾ ਦਿਓ ਮਾੜਾ ਜਿਹਾ।
ਠੀਕ ਹੈ ਠੀਕ ਹੈ ਠੀਕ ਹੈ। ਡਰ ਨਾ ਜਾਵੇ ਲਾਗੇ।
ਡਰਦੀ ਨਹੀਂ, ਨਹੀਂ ਡੀ ਨਹੀਂ ਡਰਦੀ। ਆ ਵੇਖੋ,
ਠੀਕ ਹੈ।
ਚਲੋ ਚਲੋ।
ਆ ਵੇਖੋ।
ਲਓ ਜੀ, ਚਵਾਈ ਤੁਸੀਂ ਚੈੱਕ ਕਰ ਸਕਦੇ ਜੀ, ਐਨ ਮੋਟਰ ਵਾਲਾ ਹੀ ਹਿਸਾਬ ਕਿਤਾਬ ਆ।
ਬਾਕੀ ਰਾਸੇ ਪਾਉਣੀ ਪਊਗੀ ਮਾੜੀ ਮੋਟੀ ਵੀਰ ਜੀ, ਰਾਸੇ ਪਾਉਣੀ ਪਊਗੀ।
ਅੱਛਾ ਜੀ,
ਆਹ ਵੇਖੋ ਅਗਲਾ ਥਣ, ਇਹ ਵੀ ਐ ਪਰਨਾਲੇ ਵਾਂਗ ਆਉਂਦਾ।
ਠੀਕ ਹੈ ਠੀਕ ਹੈ ਜੀ।
ਬਾਕੀ ਆ ਨਾੜਾਂ ਵਿਖਾਓ ਵੀਰ ਜੀ ਲੇਵੇ ਤੇ, ਆ ਮਣੀਆਂ ਲਾਗੇ ਤੋਂ ਵਿਖਾਓ। ਮੈਂ ਦੁੱਧ ਵਾਲੀ ਹੀ ਬਸ ਹੁਣ।
ਠੀਕ ਹੈ ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਜੇ, ਨਾੜਾਂ ਨੂੜਾਂ ਵੀ ਆ ਗਈਆਂ ਵਾ।
ਹਾਂਜੀ ਹਾਂਜੀ।
ਤੇ ਕਰੀਏ ਵੀਰ ਜੀ ਇਹਦਾ ਫਿਰ ਮੁੱਲ?
ਮੁੱਲ ਜਾਇਜ਼ ਹੀ ਬਿਲਕੁਲ ਵੀਰ ਜੀ।
ਅੱਛਾ ਜੀ।
ਤੁਹਾਨੂੰ ਪਤਾ ਜਿੰਨੇ ਵਜਨ ਵਾਲੀ ਮੈਂ, ਚਲੋ ਕਹਿਣਾ ਨਹੀਂ ਚਾਹੀਦਾ, ਤੁਹਾਨੂੰ ਪਤਾ ਦੂਜੇ ਬੰਨੇ ਕਿੰਨੇ ਦੀ ਆ ਮੈਂ।
ਹਾਂਜੀ।
ਪਰ ਹੁਣ ਕੋਈ ਵੀਰ ਭਰਾ ਦੁੱਧ ਵਾਲੇ ਕਿਸੇ ਨੇ ਖੜਨੀ, ਅਗਲੇ ਥਾਂ ਦੀ ਗੱਲ ਕੋਈ ਨਹੀਂ ਹੁੰਦੀ।
ਅੱਛਾ ਜੀ।
ਮਹੀਂ ਦੀ ਤੁਹਾਨੂੰ ਪਤਾ ਗਾੜ ਘੱਟ ਹੁੰਦੀ, ਪਛਾੜ ਜਾਂਦੀ ਸੀ ਦੁੱਧ ਤੇ ਪਿਛ- ਪਿਛਲੇ ਥਾਂ ਨੇ ਕੱਢਣਾ।
ਹਾਂਜੀ।
ਹੁਣ ਹਾਂ ਨਾ ਹੀ ਜਿਹੜੀ ਦੇਣੀ ਪਚਾਸੀ ਦੀ ਦੇ ਦਾਂਗੇ।
ਅੱਛਾ ਜੀ, ਜੈਸ ਨੂੰ ਹੀ।
ਹਾਂਜੀ, ਜੱਸ ਨੂੰ ਹੀ।
ਠੀਕ ਹੈ ਠੀਕ ਹੈ। ਲਓ ਜੀ, ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ, ਵੱਡੇ ਕੱਦ ਕਾਠ ਵਾਲੀ ਆ।
ਹਾਂਜੀ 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 ਹਾਂਜੀ।
ਤੇ ਬਾਕੀ ਚਲੋ ਦੁੱਧ ਵੀ।
ਬਾਕੀ ਏਡੀ ਵੱਡੀ ਮੈਂ ਵੀਰ ਜੀ ਡੇਢ ਲੱਖ ਦੀ ਮੈਂ ਅੰਕੇ ਲਈ ਸੀ, ਤੇ ਚਲੋ ਹੁਣ ਥਣ ਤੇ ਅਗਲਾ ਹੀ ਆ ਮੰਨ ਲਓ।
ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ, ਬਾਕੀ ਤਿੰਨਾਂ ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਠੰਡੀ ਬਹੁਤ ਆ, ਇਹਨੂੰ ਭਾਵੇਂ ਇੰਝ ਹੀ ਜਾਂ ਮਰਜੀ, ਬਾਕੀ ਬੱਚੇ ਕਰਕੇ ਮਾੜਾ ਮੋਟਾ ਕਿਸੇ ਦੇ ਘਰ ਜਾ ਕੇ ਕਰ ਸਕਦੀ ਹੈ।
ਤੇ ਕਰ ਸਕਦੀ ਕਰ ਸਕਦੀ ਆ। ਲਓ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।